ਗਿੱਪੀ ਵੀਰੇ ਦੇ ਸ਼ੁਰੂ ਦੇ ਵਿੱਚ ਇਹ ਚੀਜ਼ ਸੀਗੀ ਵੀ ਉਹ ਐਕਸਪੈਰੀਮੈਂਟ ਵਾਕਿਆ ਹੀ ਬਹੁਤ ਜ਼ਿਆਦਾ ਕਰਦਾ ਸੀ।
ਓਕੇ।
ਉਹ ਜਦੋਂ ਇਹਦੇ ਟੇਪਾਂ ਤੋਂ ਵੀ ਸ਼ੁਰੂ ਹੋਇਆ, ਮੇਰੇ ਖਿਆਲ ਆ ਵੀ ਪਹਿਲੀਆਂ 8-10 ਟੇਪਾਂ ਤੇ ਇੱਦਾਂ ਦੀਆਂ ਹੋਣੀਆਂ ਵੀ ਉਹਨਾਂ ਨੇ ਕਦੀ ਮਿਊਜ਼ਿਕ ਡਾਇਰੈਕਟਰ ਰਿਪੀਟ ਹੀ ਨਹੀਂ ਕੀਤਾ ਸੀ। ਤੇ ਮੈਂ ਦਿਲਜੀਤ ਵੀਰਾ ਮੇਰੇ ਨਾਲੋਂ 2 ਸਾਲ ਪਹਿਲਾਂ ਸ਼ੁਰੂ ਹੋ ਗਿਆ ਸੀ ਤੇ ਰਵਿੰਦਰ ਭਾਜੀ ਤਾਂ ਕਾਫੀ ਟਾਈਮ ਪਹਿਲਾਂ ਸ਼ੁਰੂ ਹੋ ਗਏ ਸੀ।
ਜੀ। ਰਾਈਟ।
ਹਾਂ, ਤੇ ਬਟ ਇੰਨਾ ਕਿਹਾ ਵੀ ਫਿਰ ਉਦੋਂ ਆ ਕੇ ਆਪਣੀ ਉਹ ਪਹਿਲੀ ਐਲਬਮ ਇੰਨੀ ਕੁ ਹਿੱਟ ਹੋ ਗਈ ਵੀ ਇਹਨਾਂ ਦੇ ਨਾਲ ਬਹਿਣ ਉੱਠਣ ਦਾ ਮੌਕਾ ਮਿਲਦਾ ਰਿਹਾ ਤੇ ਇਹਨਾਂ ਕੋਲ ਸਿੱਖਿਆ ਬਹੁਤ ਕੁਛ, ਆਪਣੇ ਸੀਨੀਅਰ ਆ ਸਰ।
ਜੀ।
ਵੀ ਤੁਹਾਡੇ ਨਾਲ ਜਿਹੜੇ ਤੁਰੇ ਫਿਰਦੇ, ਤੁਹਾਡੇ ਨਾਲ ਕੰਮ ਕਰਨ ਵਾਲੇ ਤੁਰੇ ਫਿਰਦੇ, ਤੁਹਾਡੇ ਮੈਨੇਜਮੈਂਟ ਦਾ ਹਿੱਸਾ ਤੁਰੇ ਫਿਰਦੇ, ਤੁਹਾਡੇ ਉਹੀ ਫਿਰ ਯਾਰ ਹੁੰਦੇ ਆ, ਉਹਨਾਂ ਨਾਲ ਤੁਹਾਡੇ ਇੰਜੋਇਮੈਂਟ ਹੁੰਦੇ ਆ, ਉਹਨਾਂ ਨਾਲ ਪਲੈਨਿੰਗਾਂ ਹੁੰਦੀਆਂ।
ਹੂੰ।
ਵਧੀਆ ਸੀ, ਅੱਜ ਵੀ ਬਹੁਤ ਵਧੀਆ।
ਵਧੀਆ, ਅੱਛੇ ਕਲੀਗਸ ਨੇ।
ਹਾਂਜੀ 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 ਹਾਂਜੀ, ਵਧੀਆ ਸੀ। ਹਾਂ ਹਾਂ, ਇੰਨਾ ਹੈਗਾ ਵੀ ਜਿੱਦਾਂ ਬਈ ਦਲਜੀਤ ਵੀਰਾ ਬਿਜ਼ੀ ਹੋ ਗਿਆ ਜ਼ਿਆਦਾ, ਬਟ ਇਹ 'ਚ ਕੋਈ ਸ਼ੱਕ ਨਹੀਂ, ਜੇ ਹੁਣ ਆਪਾਂ ਗੱਲ ਕਰੀਏ ਤਾਂ ਵੀ ਬਿਜ਼ੀ ਹੋ ਗਏ ਆ ਕੰਮ ਦੇ ਵਿੱਚ ਟੂ ਮੱਚ, ਇੱਧਰ ਉੱਧਰ ਉਹਨਾਂ ਦੀ ਜ਼ਿੰਦਗੀ ਦੇ ਹਿੱਸੇ ਆ।
ਹਾਂਜੀ।
ਬਟ ਅਸੀਂ ਇਕੱਠਿਆਂ ਨੇ ਅਮਰੀਕਾ ਟੂਰ ਕੀਤਾ ਹੋਇਆ ਆ, ਹਾਂ ਵੀ ਸ਼ੋਅ ਕੀਤੇ ਹੋਏ ਆ 2008 ਦੇ ਵਿੱਚ।
ਅੱਛਾ। ਹੂੰ।
ਤੇ ਬਾਕੀ ਇੱਥੇ ਵੀ ਮਿਲਦੇ ਰਹੀਦਾ ਸੀ ਕਿਸੇ ਨਾ ਕਿਸੇ ਫੰਕਸ਼ਨ 'ਤੇ, ਜਾਂ ਉੱਦਾਂ ਹੀ ਲੰਘਦੇ ਵੜਦੇ, ਜਾਂ ਉਹਨਾਂ ਦੇ ਇੱਧਰ ਤੇ ਸ਼ੋਅ ਆ ਜਾਂ ਸਾਡੇ ਉੱਧਰ ਆ, ਗਿੱਪੀ ਵੀਰਾ ਹੋ ਗਿਆ ਜਾਂ ਉਹ ਹੋ ਗਿਆ, ਤੇ ਕਰਕੇ ਉਦੋਂ ਦੌਰ ਉਹ ਇਕੱਠਿਆਂ ਜਾਂਦਾ।
ਜੀ। ਹੂੰ। ਹਾਂ।
ਦਲਜੀਤ ਤੇ ਮੈਂ, ਦਲਜੀਤ ਵੀਰਾ ਮੇਰੇ ਨਾਲੋਂ 2 ਸਾਲ ਪਹਿਲਾਂ ਸ਼ੁਰੂ ਹੋ ਗਿਆ ਸੀ ਤੇ ਰਵਿੰਦਰ ਭਾਜੀ ਤਾਂ ਕਾਫੀ ਟਾਈਮ ਪਹਿਲਾਂ ਸ਼ੁਰੂ ਹੋ ਗਏ ਸੀ।
ਜੀ। ਰਾਈਟ।
ਹਾਂ, ਤੇ ਬਟ ਇੰਨਾ ਕਿਹਾ ਵੀ ਫਿਰ ਉਦੋਂ ਆ ਕੇ ਆਪਣੀ ਉਹ ਪਹਿਲੀ ਐਲਬਮ ਇੰਨੀ ਕੁ ਹਿੱਟ ਹੋ ਗਈ ਵੀ ਇਹਨਾਂ ਦੇ ਨਾਲ ਬਹਿਣ ਉੱਠਣ ਦਾ ਮੌਕਾ ਮਿਲਦਾ ਰਿਹਾ ਤੇ ਇਹਨਾਂ ਕੋਲ ਸਿੱਖਿਆ ਬਹੁਤ ਕੁਛ, ਆਪਣੇ ਸੀਨੀਅਰ ਆ ਸਰ ਗਾਇਕੀ ਦੇ ਵਿੱਚ।
ਜੀ। ਹਾਂ, ਤੁਸੀਂ ਵੈਸੇ ਵੀ ਵੱਖ-ਵੱਖ ਰੁਝਾਵਿਆਂ 'ਚ ਰੁੱਝ ਗਏ, ਕੋਈ ਕਿਸੇ ਮੁਲਕ ਚਲਾ ਗਿਆ, ਕੋਈ ਕਿਤੇ ਸੈਟਲ ਹੋ ਗਿਆ, ਸੋ ਫਰਕ ਤਾਂ ਪੈਂਦਾ ਹੀ ਹੈ, ਹੈ ਨਾ?
ਹਾਂਜੀ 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 ਹਾਂਜੀ।
ਸਮਾਂ ਨਹੀਂ ਰੁਕਦਾ।
ਨਾਲੇ ਤੁਹਾਡਾ ਇੱਕ ਜਦੋਂ ਤੁਹਾਡਾ ਔਰਾ ਜਿਹਾ ਬਣ ਜਾਂਦਾ, ਤੁਹਾਡਾ ਟੀਮ ਵਰਕ, ਤੁਸੀਂ ਉਹਦੇ 'ਚ ਹੀ ਬਿਜ਼ੀ ਰਹਿੰਦੇ ਆ।
ਬਿਜ਼ੀ ਰਹਿੰਦੇ ਹੋ।
ਹਨਾ ਵੀ ਤੁਹਾਡੇ ਨਾਲ ਜਿਹੜੇ ਤੁਰੇ ਫਿਰਦੇ, ਤੁਹਾਡੇ ਨਾਲ ਕੰਮ ਕਰਨ ਵਾਲੇ ਤੁਰੇ ਫਿਰਦੇ, ਤੁਹਾਡੇ ਮੈਨੇਜਮੈਂਟ ਦਾ ਹਿੱਸਾ ਤੁਰੇ ਫਿਰਦੇ, ਤੁਹਾਡੇ ਉਹੀ ਫਿਰ ਯਾਰ ਹੁੰਦੇ ਆ, ਉਹਨਾਂ ਨਾਲ ਤੁਹਾਡੇ ਇੰਜੋਇਮੈਂਟ ਹੁੰਦੇ ਆ, ਉਹਨਾਂ ਨਾਲ ਪਲੈਨਿੰਗਾਂ ਹੁੰਦੀਆਂ।
ਹੂੰ। ਬਿਲਕੁਲ, ਤੁਸੀਂ gippy grewal ਭਾਜੀ ਦੀ ਗੱਲ ਕੀਤੀ।
ਜੀ
ਜਦੋਂ ਅਸੀਂ ਸਿਨੇਮਾ ਦੀ ਗੱਲ ਕਰਦੇ ਨਾ, ਇੰਡਸਟਰੀ ਦੀ, ਤੇ ਮੈਨੂੰ ਲੱਗਦਾ gippy grewal ਨੇ ਜਦੋਂ ਆਪਣਾ ਕਰੀਅਰ ਸ਼ੁਰੂ ਕੀਤਾ ਤੇ ਉਹ ਇਹੋ ਜਿਹੇ ਆਰਟਿਸਟ ਨੇ ਜਿਨ੍ਹਾਂ ਨੇ ਫਿਲਮਾਂ ਦੇ ਵਿੱਚ ਵੀ ਇੱਕ ਐਕਸਪੈਰੀਮੈਂਟਸ ਕਰਨੇ ਸ਼ੁਰੂ ਕੀਤੇ।
ਜੀ ਜੀ ਜੀ
ਹੁਣ ਤੁਸੀਂ ਵੇਖਿਆ ਹੋਵੇਗਾ, ਉਹਨਾਂ ਦੀ ਫਿਲਮ ਆ ਰਹੀ ਹੈ akaal, ਬਹੁਤ ਹੀ ਵੱਡਾ, ਬਹੁਤ ਹੀ ਚੈਲੰਜਿੰਗ ਕਨਸੈਪਟ ਹੈ।
ਜੀ। ਹੂੰ ਹੂੰ ਜੀ ਜੀ ਜੀ।
ਤੇ ਇੱਕ ਬਤੌਰ ਕਲਾਕਾਰ ਕਿੱਦਾਂ ਦੇਖਦੇ ਹੋ, ਜੇ ਆਪਾਂ ਸਿਨੇਮੈਟਿਕ ਤੌਰ ਤੇ ਗੱਲ ਕਰੀਏ, ਫਿਲਮੀ ਤੌਰ ਤੇ?
ਜਿਹੜਾ ਇਹਨਾਂ ਦੀ ਪਰਸਨਲ ਜੇ ਆਪਾਂ ਗੱਲ ਕਰੀਏ ਨਾ, ਤੇ ਗਿੱਪੀ ਵੀਰੇ ਦੇ ਸ਼ੁਰੂ ਦੇ ਵਿੱਚ ਇਹ ਚੀਜ਼ ਸੀਗੀ ਵੀ ਉਹ ਐਕਸਪੈਰੀਮੈਂਟ ਵਾਕਿਆ ਹੀ ਬਹੁਤ ਜ਼ਿਆਦਾ ਕਰਦਾ ਸੀ।
ਓਕੇ।
ਉਹ ਜਦੋਂ ਇਹਦੇ ਟੇਪਾਂ ਤੋਂ ਵੀ ਸ਼ੁਰੂ ਹੋਇਆ, ਮੇਰੇ ਖਿਆਲ ਆ ਵੀ ਪਹਿਲੀਆਂ 8-10 ਟੇਪਾਂ ਤੇ ਇੱਦਾਂ ਦੀਆਂ ਹੋਣੀਆਂ ਵੀ ਉਹਨਾਂ ਨੇ ਕਦੀ ਮਿਊਜ਼ਿਕ ਡਾਇਰੈਕਟਰ ਰਿਪੀਟ ਹੀ ਨਹੀਂ ਕੀਤਾ ਸੀ।
ਅੱਛਾ।
ਵੀ ਇੱਕ ਇਹ ਤੋਂ ਇੱਕ, ਉਹ ਤੋਂ ਇੱਕ, ਉਹ ਤੋਂ, ਮਤਲਬ ਇੱਦਾਂ ਹੀ ਚੱਲਿਆ।
ਜੀ।
ਇਹ ਬੜਾ ਦੋਨੇ ਚੀਜ਼ਾਂ ਹੁੰਦੀਆਂ, ਕਈ ਟੀਮਾਂ ਬਹੁਤ ਚੱਲੀਆਂ।
ਹੂੰ।
ਜੇ ਆਪਾਂ ਗੱਲ ਕਰੀਏ ਪੁਰਾਣੀ, ਹੁਣ ਤੱਕ ਹਰ ਕੋਈ ਉਦਾਹਰਨ ਦਿੰਦਾ ਵੀ ਬਿੰਦਰ ਰਖੀਆ ਸਾਹਿਬ, ਸ਼ਮਸ਼ੇਰ ਸੰਧੂ ਜੀ ਤੇ ਅਤੁਲ ਸ਼ਰਮਾ ਜੀ, ਵੀ ਮਿਊਜ਼ਿਕ ਡਾਇਰੈਕਟਰ, ਰਾਈਟਰ ਤੇ ਸਿੰਗਰ, ਉਹਨਾਂ ਦੀ ਟੀਮ ਬੜੀ, ਹਰ ਕੋਈ ਉਹਨਾਂ ਦੀ ਗੱਲ ਕਰਦਾ।
ਹੂੰ।
ਇੱਦਾਂ ਅਹੂਜਾ ਸਾਹਿਬ ਦੀਆਂ ਟੀਮਾਂ ਬਹੁਤ ਜ਼ਿਆਦਾ।
ਜੀ।
ਇੱਧਰ ਗੱਲ ਕਰੀਏ, ਉੱਧਰ ਅੰਮ੍ਰਿਤਸਰ ਤੋਂ ਗੁਰਮੀਤ ਭਾਜੀ ਮਿਊਜ਼ਿਕ ਡਾਇਰੈਕਟਰ ਸੀ, ਨਛੱਤਰ ਗਿੱਲ ਹੋਣੀ ਹੋ ਗਏ, ਵੀ ਉਹ ਟੀਮਾਂ ਬੜੀਆਂ ਹੈ ਨਾ ਕੰਮ ਕਰਦੀਆਂ ਵਧੀਆ। ਇੱਧਰ ਸੁਖਪਾਲ ਭਾਜੀ ਮਿਊਜ਼ਿਕ ਡਾਇਰੈਕਟਰ ਸੀ, ਸਰਬਜੀਤ ਚੀਮਾ ਭਾਜੀ ਹੋ ਗਏ ਹੈ ਨਾ, ਮੈਂ ਕੀਤਾ ਕੰਮ ਉਹਨਾਂ ਨਾਲ, ਦਲਜੀਤ ਨੇ ਕੀਤਾ, ਗਿੱਪੀ ਬਾਈ ਨੇ ਵੀ ਕੀਤਾ ਹੈ ਨਾ, ਅਤੇ ਅਮਰਿੰਦਰ ਗਿੱਲ ਵੀਰੇ ਨੇ ਕੀਤਾ। ਮਤਲਬ ਟੀਮਾਂ ਉਦੋਂ ਕੰਮ ਕਰਦੀਆਂ ਸੀ।
ਹੂੰ।
ਅਤੇ ਬਟ ਗਿੱਪੀ ਬਾਈ ਦੀ ਇਹ ਗੱਲ ਸੀਗੀ ਵੀ ਉਹਨੇ ਕਦੀ ਵੀ ਉਹ ਮਿਊਜ਼ਿਕ ਡਾਇਰੈਕਟਰ ਰਿਪੀਟ ਨਹੀਂ ਪਹਿਲਾਂ ਵੀ ਕਰਦਾ ਹੁੰਦਾ ਸੀ।
ਜੀ, ਅੱਛਾ।
ਦਲਜੀਤ ਦਾ ਵੀ ਇੱਦਾਂ ਸੀ, ਉਹ ਆਲਵੇਜ਼ ਜਦ ਇਸ ਲੈਵਲ ਦੇ ਕੰਸਰਟ ਕਰਦਾ ਤੇ ਉਹ ਉਹਨਾਂ ਟਾਈਮਾਂ ਦੇ ਵਿੱਚ ਬਾਕੀ ਸਾਰੀ ਦੁਨੀਆ ਚਮਕੀਲਾ ਗਾਉਂਦੀ ਹੁੰਦੀ ਸੀ, ਉੱਦਣ ਵੀ ਮਾਈਕਲ ਜੈਕਸਨ ਦੇਖਦਾ ਹੁੰਦਾ ਸੀ।
ਵਾਓ!
ਅਤੇ ਉਹ ਚੀਜ਼ਾਂ ਕਿਸੇ ਨਾ ਕਿਸੇ ਹੱਦ ਤੱਕ ਨੈਕਸਟ ਲੈਵਲ ਤਾਂ ਲੈ ਕੇ ਜਾਂਦੀਆਂ ਹੈ ਨਾ।
ਹਾਂ, ਬਿਲਕੁਲ, that's good.
ਵੀ ਜੋ ਮੇਰੀ ਇੱਦਾਂ ਦੀ ਨਹੀਂ ਭੈਣ ਆਦਤ ਹੈਗੀ ਵੀ ਐਵੇਂ ਵੀ ਦੋ ਆਪਾਂ ਉੱਥੇ ਇੱਧਰ ਉੱਧਰ ਲਿਜਾਣ ਦੇ ਮਾਰੇ ਹੈ ਨਾ ਵੀਡੀਓ ਨੂੰ ਵੀ ਐਵੇਂ ਵੀ ਉੱਦਾਂ ਦੀਆਂ ਗੱਲਾਂ ਕਰੀ ਜਾਓ।
<laughs> ਹਾਂ,
ਜਦੋਂ ਕੋਈ ਵੀ ਇਨਸਾਨ ਉੱਪਰ ਜਾਂਦਾ, ਚਲੋ ਕੋਈ ਹੈਪਨ ਹੁੰਦੇ ਜ਼ਿੰਦਗੀ ਦੇ ਵਿੱਚ ਜਾਂ ਕੋਈ ਤੁਸੀਂ ਆਪਣੀ ਲਈ, ਉਹ ਇੱਕ ਅਲੱਗ ਮੈਟਰ ਹੈ, ਬਟ ਜਦੋਂ ਕੋਈ ਵੀ ਉਹਦੇ ਪਿੱਛੇ ਉਹਦੀ ਮਿਹਨਤ ਤਾਂ ਹੁੰਦੀ ਆ।
ਹੁੰਦੀ ਹੈ, ਹੁੰਦੀ ਹੈ, ਰਾਈਟ।
ਉਹਦੇ ਪਿੱਛੇ ਕਿਹੜੇ ਤਰੀਕੇ ਨਾਲ ਹੋਈ ਆ ਉਹ ਅਲੱਗ ਗੱਲ ਆ, ਵੀ ਉਹ ਬੇਸਿਕਲੀ ਉਹ ਪਰਫਾਰਮਰ ਅਤੇ ਉਹਨਾਂ ਨੂੰ ਆਪਣੇ ਆਪ ਨੂੰ ਪ੍ਰੈਜੈਂਟ ਕਰਨਾ ਆਉਂਦਾ।
ਹਾਂ, ਰਾਈਟ, ਵੈਰੀ ਟਰੂ।
ਜ਼ਰੂਰ ਨਹੀਂ ਹੈਗਾ ਵੀ ਉਹਨਾਂ ਨੇ ਵੀ ਇਕੱਲਾ ਹਾਰਮੋਨੀਅਮ 'ਤੇ 4-4 ਘੰਟੇ ਲਾਏ ਹੋਣਗੇ ਜਾਂ ਕਿੱਦਾਂ, ਉਹ ਵੀ ਇੱਕ ਹਿੱਸਾ ਆ ਕਰਕੇ।
ਹੂੰ ਹੂੰ। ਜੀ,
ਜੇ ਸਿੰਗਰ ਆ ਤਾਂ ਜੇ ਤੁਸੀਂ 2-2 3-3 4-4 ਘੰਟੇ ਪਰਫੋਰਮ ਕਰਨਾ ਤਾਂ ਉਹਦੇ ਬੈਕ 'ਤੇ ਤੁਹਾਨੂੰ ਆਪਣਾ ਮਤਲਬ ਹੋਮਵਰਕ ਤਾਂ ਜ਼ਰੂਰੀ ਆ, ਪਰ ਉਹਦੇ ਨਾਲ ਨਾਲ ਜੋ ਅੱਜ ਦਾ ਟਾਈਮ ਆ ਵੀ ਤੁਸੀਂ ਆਪਣੇ ਆਪ ਨੂੰ ਲੋਕਾਂ ਦੇ ਹਾਣੀ ਕਿੱਦਾਂ ਬਣਾਉਣਾ, ਉਹਦੇ 'ਤੇ ਵੀ ਅੱਜ ਵਰਕ ਤਾਂ ਕਰਨਾ ਹੀ।
ਜ਼ਰੂਰੀ ਹੈ। ਹੂੰ, ਕਰਨਾ ਹੀ ਪਏਗਾ।